ਬਠਿੰਡਾ ਦੇ ਪਿੰਡ ਗਹਿਰੀ ਬੂਟਰ ਦੇ ਵਿੱਚ ਫੈਕਟਰੀ ਦੇ ਵਿੱਚ ਅੱਗ ਲੱਗਣ ਦੇ ਕਰਕੇ ਤਿੰਨ ਨੌਜਵਾਨ ਲੜਕਿਆਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਕਿ ਐਸਡੀਐਮ ਬਠਿੰਡਾ ਦਾ ਬਿਆਨ ਸਾਹਮਣੇ ਆਇਆ ਹੈ। ਦੱਸਦੇ ਕਿ ਐਸਡੀਐਮ ਬਠਿੰਡਾ ਦੇ ਵੱਲੋਂ ਮੁਕੰਮਲ ਜਾਂਚ ਦੇ ਆਦੇਸ਼ ਦਿੱਤੇ ਗਏ ਅਤੇ ਪਰਿਵਾਰ ਨੂੰ ਮਾਲੀ ਸਹਾਇਤਾ ਦੇਣ ਦੇ ਲਈ ਜਿਹੜੀ ਹੈ ਭਰੋਸਾ ਜਤਾਇਆ ਗਿਆ ਹੈ। ਪੁਲਿਸ ਨੇ ਕਿਹਾ ਕਿ ਅੱਗ ਲੱਗਣ ਦੇ ਕਾਰਨਾਂ ਨੂੰ ਲੈ ਕੇ ਵੀ ਵੱਡੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾਵੇਗੀ।
ਸਰ, ਬੜੀ ਮੰਦਭਾਗੀ ਘਟਨਾ ਘਟੀ, ਰਾਤ ਫੈਕਟਰੀ 'ਚ ਅੱਗ ਲੱਗੀ ਹੈ। ਕਿੰਨੀ ਕੈਚੂਬਿਲਿਟੀ ਔਰ ਕਿਸ ਤਰ੍ਹਾਂ ਪ੍ਰਸ਼ਾਸਨ ਨੇ ਕੰਮ ਕੀਤਾ, ਹੁਣ ਤੱਕ ਜਾਂਚ ਕੀ ਸਾਹਮਣੇ ਆਇਆ?
ਅ, ਰਾਤ ਤਕਰੀਬਨ ਨੌਂ ਵਜੇ ਡੱਬਵਾਲੀ ਰੋਡ ਤੇ ਪਿੰਡ ਗਹਿਰੀ ਬੁੱਟਰ ਦੇ ਵਿੱਚ ਇੱਕ ਫੈਕਟਰੀ ਨੂੰ ਅੱਗ ਲੱਗੀ ਸੀ। ਅ, ਮੌਕੇ ਤੇ ਉਸ ਸਮੇਂ ਸੱਤ ਜਿਹੜੇ ਲੇਬਰ ਸੀ ਉਹ ਕੰਮ ਕਰ ਰਹੀ ਸੀ ਉੱਥੇ, ਤੇ ਅੱਗ ਇੰਨੀ ਕੁ ਤੇਜ਼ ਤੇ ਭਿਆਨਕ ਸੀ ਕਿ ਉਹਦੇ ਵਿੱਚੋਂ ਅਸੀਂ ਤਿੰਨ ਕੀਮਤੀ ਜਾਨਾਂ ਗਵਾ ਚੁੱਕੇ ਹਾਂ, ਜਿਨ੍ਹਾਂ ਦੀ ਉਮਰ ਤਕਰੀਬਨ ਉੱਨੀ ਤੋਂ ਇੱਕੀ ਸਾਲ, ਸਾਰੇ ਯੰਗ ਬੱਚੇ ਸੀਗੇ। ਤੇ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸਾਰੇ ਜ਼ਿਲ੍ਹਾ ਬਠਿੰਡਾ ਦੀਆਂ ਵੱਖ-ਵੱਖ ਮਿਊਨਿਸਪੈਲਿਟੀਆਂ 'ਚੋਂ ਤੇ ਆਸ-ਪਾਸ ਦੇ ਜ਼ਿਲ੍ਹਿਆਂ 'ਚੋਂ ਵੀ ਆ ਗਈਆਂ ਸੀਗੀਆਂ, ਤੇ ਤਕਰੀਬਨ ਇੱਕ ਘੰਟੇ ਦੇ ਅੰਦਰ ਅੰਦਰ ਅੱਗ ਤੇ ਅਸੀਂ ਕਾਬੂ ਪਾ ਲਿਆ ਸੀਗਾ। ਪਰੰਤੂ ਸਾਡੀ ਬਦਕਿਸਮਤੀ ਇਹ ਰਹੀ ਹੈ ਵੀ ਅਸੀਂ ਤਿੰਨ ਅ, ਜਿਹੜੇ ਬੱਚੇ ਸੀ ਉਹਨਾਂ ਦੀਆਂ ਜਾਨਾਂ ਗਵਾ ਦਿੱਤੀਆਂ।
ਸਰ, ਕੀ ਪ੍ਰੋਫਾਈਲ ਕੀ ਹੈ ਬੱਚਿਆਂ ਦਾ? ਕਹਿੰਦੇ ਲੇਬਰ ਕਰਦੇ ਸੀ, ਨਾਲ ਪੜ੍ਹਦੇ ਸੀ, ਹੁਣ ਤੱਕ ਕੀ ਸਾਹਮਣੇ ਆਇਆ ਸਰ?
ਇਹ ਅ, ਫੈਕਟਰੀ ਵਾਲਿਆਂ ਦੇ ਦੱਸਣ ਮੁਤਾਬਕ ਉਹਨਾਂ ਦੀ ਰੈਗੂਲਰ ਲੇਬਰ ਸੀ, ਜਦੋਂ ਵੀ ਉਹਨਾਂ ਦਾ ਕੰਮ ਸ਼ੁਰੂ ਹੁੰਦਾ ਸੀ ਉਹਨਾਂ ਕੋਲੇ ਆ ਕੇ ਕੰਮ ਕਰਦੇ ਸੀ। ਤਕਰੀਬਨ ਪੰਜ ਦਿਨ ਪਹਿਲਾਂ ਹੀ ਇਹ ਫੈਕਟਰੀ ਦਾ ਜਿਹੜਾ ਕੰਮ ਸੀ ਦੁਬਾਰੇ ਤੋਂ ਸ਼ੁਰੂ ਹੋਇਆ ਸੀਗਾ, ਸੀਜ਼ਨਲ ਕੰਮ ਸੀ ਉਹਨਾਂ ਦਾ।
ਸਰ, ਉਹ ਫੈਮਿਲੀ ਮੁਆਵਜ਼ੇ ਦੀ ਮੰਗ ਕਰਦੇ, ਕਹਿੰਦੇ ਮੁਆਵਜ਼ਾ ਹੋਵੇ।
ਹਾਂ, ਉਹ ਉਹਨਾਂ ਦੇ ਨਾਲ ਫੈਕਟਰੀ ਵਾਲਿਆਂ ਦੀ ਡਾਇਰੈਕਟ ਗੱਲ ਵੀ ਚੱਲ ਰਹੀ ਹੈ। ਜੇ ਇੰਟਰਵੈਂਸ਼ਨ ਦੀ ਜਦੋਂ ਲੋੜ ਪੈਂਦੀ ਹੈ ਤਾਂ ਐਡਮਿਨਿਸਟ੍ਰੇਸ਼ਨ ਵੀ ਇੰਟਰਵੀਨ ਕਰਦੀ ਹੈ, ਤਾਂ ਕਿ ਕਿਸੇ ਵੀ ਧਿਰ ਦਾ ਅ, ਬੱਚੇ ਉਹਨਾਂ ਨੇ ਆਪਣੇ ਖੋਏ ਆ ਤਾਂ ਕੋਈ ਨੁਕਸਾਨ ਨਾ ਹੋਵੇ।
ਸਰ, ਇਸ ਐਂਗਲ ਤੋਂ ਵੀ ਜਾਂਚ ਕਰ ਰਹੇ ਕਿ ਐਲਪੀਜੀ ਸਿਲੰਡਰ ਬਹੁਤ ਜ਼ਿਆਦਾ ਨੇ, ਕਹਿੰਦੇ ਹੋ ਸਕਦਾ ਉਹ 'ਚ ਕੋਈ ਬਲਾਸਟ ਹੋਇਆ ਹੋਵੇ। ਹੁਣ ਤੱਕ ਜਾਂਚ ਕੀ ਸਾਹਮਣੇ ਆਇਆ ਵੀ ਵਾਈ ਰੀਜ਼ਨ ਕੀ ਸੀ ਅੱਗ ਲੱਗਣ ਦਾ?
ਮੁੱਢਲੇ ਰੀਜ਼ਨ ਦੇ ਵਿੱਚ ਤਾਂ ਦੇਖੋ ਜੋ ਲ- ਲੋਕ ਗੱਲ ਕਰਦੇ ਆ ਉਹਦੇ ਵਿੱਚ ਤਾਂ ਇਹੀ ਹੈ ਕਿ ਇਹ ਐਕਸੀਡੈਂਟ ਹੈ, ਐਕਸੀਡੈਂਟ ਹੈ, ਬਟ ਕਿਉਂਕਿ ਇਹਦੀ ਇੱਕ ਪੂਰੀ ਇਨਕੁਆਇਰੀ ਹੋਊਗੀ, ਸਾਈਟ ਤੇ ਜਾ ਕੇ ਸਪੌਟ ਵਿਜ਼ਿਟ ਹੋਊਗੀ, ਰਾਤ ਦੀਆਂ ਫੋਟੋਆਂ ਨੇ ਸਾਡੇ ਕੋਲ, ਰਾਤ ਦੇ ਜਿਹੜੇ ਜਿਹੜੇ ਬੰਦੇ ਉੱਥੇ ਔਨ ਡਿਊਟੀ ਸੀ, ਇਨਕਲੂਡਿੰਗ ਸਿਕਿਉਰਿਟੀ ਗਾਰਡ ਤੇ ਲੇਬਰ ਮਿਲਾ ਕੇ ਚੌਦਾਂ ਬੰਦੇ ਸੀਗੇ, ਉਹ ਸਾਰਿਆਂ ਦੇ ਬਿਆਨ ਦਰਜ ਕੀਤੇ ਜਾਣਗੇ ਤੇ ਉਹਦੇ ਬੇਸ ਦੇ ਉੱਪਰ ਅੱਗੇ ਇਨਵੈਸਟੀਗੇਸ਼ਨ ਪੂਰੀ ਕਰਕੇ ਹੀ ਦੱਸ ਸਕਾਂਗੇ।